ਮੈਂਸ ਬੰਨ੍ਹਤੀ, ਤੈਨੂੰ ਦੀਂਹਦਾ ਨਹੀਂ ਹੈਗਾ ਵੀ ਕੰਧ ਨਾਲ ਮੈਂਸ ਬੰਨ੍ਹਦਾ ਮੈਂ।
ਕਹਿਣ ਲੱਗੀ ਭੈਣ ਦੇ ਯਾਰ।
ਕਹਿਣ ਲੱਗੀ ਨਾਲੇ ਹੋਰ ਲੱਗੀ। ਲੈ ਫੜ ਬਈ, ਚੱਕ ਪੈਸੇ ਗਿਣ ਗੋਰੇ।
ਲਓ ਜੀ, ਮੁਬਾਰਕਾਂ ਤੁਹਾਨੂੰ।
ਲਓ ਜੀ, ਬਹੁਤ ਬਹੁਤ ਮੁਬਾਰਕਾਂ। ਹਾਂਜੀ, welcome ਹੈ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਜੀ ਸੁਨਾਮ ਕੌਰੀ ਵਾਲੇ ਨੂੰ ਫੋਨ ਦਵਾਉਣ। ਕੌਰੀ ਵਾਲਾ ਕਹਿੰਦਾ ਨਵਾਂ ਫੋਨ ਲੈਣਾ ਗਾ ਮੈਂ, ਤੇ ਕਹਿੰਦਾ ਲੇਵਲ ਥੋੜਾ ਜਿਹਾ ਉੱਚਾ ਕਰਨਾ ਆਈਫੋਨ ਦਾ। ਤੇ ਤੁਹਾਨੂੰ ਦਿਖਾਉਣਾ ਵੀ ਕਿਹੜੀ ਸੀਰੀਜ਼ ਉਹ ਲੈ ਕੇ ਆਉਂਦਾ, 14, 15, 16, ਕਹਿੰਦਾ ਇਹਨਾਂ ਚੋਂ ਲੈਣਾ ਕੋਈ ਨਾ ਕੋਈ ਫੋਨ ਪ੍ਰੋ। ਤੇ ਬਣੇ ਰਹੋ ਬਲੌਗ ਦੇ ਐਂਡ ਤੱਕ, ਮਿਲਾਉਣਾ ਤੁਹਾਨੂੰ, ਆਉਣ ਵਾਲੀ ਆ ਉਹ।
ਉਹ ਆਉਂਦਾ।
ਕੈਸ਼ ਨਾਲ ਪੌਕਟਾਂ ਨੇ ਫੁੱਲ ਬੱਲੀਏ।
ਫੁੱਲ।
ਤਾਂ ਹੀ ਜਾਣ ਨਾਰਾ ਡੁੱਲ ਡੁੱਲ ਬੱਲੀਏ।
ਫੁੱਲ ਬੱਲੀਏ।
ਨਾ ਕਹਿ ਓਏ, ਸੋਹਣੀ ਬਹੁਤ ਲੱਗੀ ਨਾ।
ਆਈ ਆ ਬਸ।
ਵੱਡੇ ਗਰਿਆਲ ਵਾਲੇ ਵਾਲ ਰੱਖ ਲਏ ਕਹਿੰਦੇ।
ਮੇਰੀ ਗੱਲ ਸੁਣ ਲੈ, ਵੱਡਾ ਗਰੇਵਾਲ ਨਾ, ਵੱਡਾ ਗਰੇਵਾਲ।
ਸ਼ੋਬਰ ਨੇ। ਵੱਡਾ ਕਿਹੜਾ?
ਵੱਡਾ ਗਰੇਵਾਲ।
ਵੱਡਾ ਅਗਰਵਾਲ। ਹਾਂ।
ਚੰਗਾ ਚੰਗਾ ਓ। ਮੈਂ ਤਾਂ ਪੰਖੇ ਤੇ ਬੈਠਾ।
ਪਾਂਕੇ ਸਰਦਾਰ ਗਏ, ਪਾਂਕੇ ਸਰਦਾਰ ਕੋਲ। ਪਹਿਲਾਂ ਤੂੰ ਮੈਨੂੰ ਐਂ ਦੱਸ ਹੁਣ, ਜਿਹੜੇ ਫਸਲ ਦੇ ਪੈਸੇ ਆਏ ਨੇ, ਠੀਕ ਹੈ, ਉਹ ਚੋਂ ਡਾਕਾ ਮਾਰਿਆ 55,000 ਰੁਪਏ ਦਾ।
ਹਾਂ। ਹਾਂ। 70 ਦਾ ਮਾਰਤਾ।
70 ਦਾ ਮਾਰਤਾ?
ਹਾਂ।
ਹੈ? 15,000 ਗੱਡੀ ਤੇ?
ਨਾ, 10। ਹੈਲੋ।
60,000 ਰੁਪਇਆ ਲਾਉ ਮੋਬਾਈਲ ਤੇ ਅੱਜ ਤੇਰੇ ਸਾਥ ਕੇ ਤੱਕ ਤੇਰੀ ਚੱਕ ਓਏ ਬੁਰਸ਼। ਇਤਨੀ ਖੁਸ਼ੀ।
ਇਤਨੀ ਖੁਸ਼ੀ।
ਨਾ ਕੌਰੀ ਨੇ ਕਾਰਡ ਫੜਾਤਾ ਨਾਲ।
ਹਾਂ।
ਹੈ, ਕਿੰਨੇ ਮਰਜ਼ੀ ਸਵਾਈਪ ਮਾਰੋ ਕਹਿੰਦਾ।
ਕਹਿੰਦਾ ਇਹ ਘਟੇ ਚੋਂ ਕਢਾ ਲਈ।
ਤੇਰੇ ਸਾਥ ਕੇ ਓਏ।
ਮੈਂ ਕਹਿਣਾ ਛੱਡੋ ਮੋਬਾਈਲ।
ਦਿਲ ਆਇਆ ਨਾ ਯਾਰ ਬੰਦੇ ਦਾ।
ਮੈਂ ਕਹਿਣਾ ਛੱਡੋ ਮੋਬਾਈਲ ਮੂਲ।
ਘੁੰਮਣ ਚੱਲਦੇ ਆ ਮੈਂ ਕਹਿਣਾ।
ਘੁੰਮਣ।
ਕਾਰਡ ਤਾਂ ਆ ਗਿਆ।
ਹਾਂ ਓਏ।
ਹੋਊਗਾ ਇਹ ਚ 50-60 ਲੱਖ ਰੁਪਏ। ਖੁਸ਼ੀ ਕਿੰਨੀ ਕੁ ਆ ਓਏ?
ਉਹ ਯਾਰ, ਆਪਾਂ ਨੂੰ ਥੋੜੀ ਚਾਅ ਕੋਈ।
ਹਾਂ, ਉਹਦਾ ਪਹਿਲਾਂ ਵੀ ਆਈਫੋਨ ਹੀ ਰੱਖਿਆ ਹੋਇਆ।
ਮੇਰੇ ਬਾਪ ਨੇ ਮੈਨੂੰ ਅੱਠਵੀਂ ਚ ਦਵਾਇਆ ਸੀ।
ਕੀ?
ਉਦੋਂ ਮੈਨੂੰ ਖੁਸ਼ੀ।
ਬਖਸ਼ ਦੇ, ਫੋਨ ਤਾਂ ਪਿਛਲੇ ਸਾਲ ਲਿਆ।
ਕਿਹੜਾ?
ਉਦੋਂ ਬਣਾਈ ਜਾਂਦਾ।
ਕਿਹੜਾ ਭੈਣ?
ਹਾਂ। ਬਿੰਦਰ ਨੂੰ ਲੈ ਚੱਲੀਏ, ਦੋਨੇ ਦਾ ਕੀ ਕਰਾਂਗੇ?
ਹੋਰ।
ਮਾੜੀ ਜਿਹੀ ਰੌਣਕ ਜਿਹੀ ਲੱਗ ਜੂ। ਕੀ ਹਾਲ ਕਰਾਂ?
ਇਹਦੇ ਥੱਪੜਾ ਲਾਉਂਗਾ
ਉਹਦੇ ਨਾਲ ਜੀ ਆਪਣੇ ਲਾਵਾਂਗੇ, ਸਿੱਧੀ ਗੱਲ, ਨਾਲੇ ਉਹਨੂੰ ਕਰਾਵਾਂਗੇ ਬੁਰਸ਼।
ਉਹਨੂੰ ਕਹਾਂਗੇ।
ਕੀ ਹਾਲ?
ਮੋਟਰਸਾਈਕਲ ਚਲਾ।
ਬੁਲਾ ਉਹਨੂੰ, ਬੁਲਾਉਣਾ ਪਊ ਅੰਦਰੋਂ, ਐਂ ਨਿਕਲ ਗਿਆ ਹੁੰਦਾ ਉਹ।
ਬੇਅੰਤ।
ਬੇਅੰਤ ਸਰਦਾਰ ਆ। ਬਿੰਦਰ ਸਰਦਾਰ ਆ ਉਹਦਾ ਨਾਮ ਪੂਰਾ। ਉਹ ਤੇਰੇ ਸਾਥ ਕੇ ਓਏ, ਜੇ ਡਿੱਗ ਜਾਂਦਾ ਬਲੌਗ 'ਚ ਰੌਣਕ ਹੀ ਲੱਗ ਜਾਂਦੀ।
ਮੈਂ ਇਸਨੇ ਕੰਧ ਡੇਗਤੀ।
ਹੈਂ? ਆ ਤਾਂ ਮੈਂ ਕਹਿਣਾ ਬੰਬ ਡਿੱਗਿਆ ਕੱਲ ਰਾਤ, ਗੋਲਾ ਬਰੂਦ। ਤੇਰੇ ਸਾਥ ਗਿਆ ਤਾਂ ਬਾਹਲਾ ਹੋ ਗਿਆ ਨੁਕਸਾਨ ਓਏ। ਕਿਵੇਂ ਡਿੱਗੀ ਓਏ?
ਮੈਂ ਇਸ ਨੇ ਡੇਗਤੀ।
ਹੈਂ?
ਮੈਂ ਇਸ ਨੇ ਡੇਗਤੀ।
ਆਹੋ।
ਹੁਣੀ ਡਿੱਗੀ ਹੈ ਜੀ। ਕੋਈ ਖੜਾ ਦਾਂਗੇ, ਹੈਂ?
ਤਾਜੀ ਏ। ਤਾਜੀ ਡਿੱਗੀ ਏ।
ਹੋਰ।
ਨੁਕਸਾਨ ਦਾ ਘਰ ਹੈਗਾ ਤੂੰ। ਮੈਂਸ ਬੰਨ੍ਹਤੀ, ਤੈਨੂੰ ਦੀਂਹਦਾ ਨਹੀਂ ਹੈਗਾ ਵੀ ਕੰਧ ਨਾਲ ਮੈਂਸ ਬੰਨ੍ਹਦਾ ਮੈਂ।
ਕਹਿਣ ਲੱਗੀ ਭੈਣ ਦੇ ਯਾਰ।
ਕਹਿਣ ਲੱਗੀ ਨਾਲੇ ਹੋਰ ਲੱਗੀ। ਨੁਕਸਾਨ ਦਾ ਘਰ ਆ ਉਹ ਤਾਂ।
ਗਿੱਲੀਆਂ ਕੰਧਾਂ ਦੀਆਂ ਨਾ ਊਈਂ ਕਲੰਨ ਜਵਾਕ ਹੈ।
ਓਏ ਹੋਰ ਇਹਨੂੰ ਪਤਾ ਤਾਂ ਹੈ ਨਹੀਂ ਜੀ ਕਾਸੇ ਦਾ। ਆ ਲੈ। ਕੱਢ ਹੁਣ ਕੰਧ, ਕਿਵੇਂ ਕੱਢੇਗਾ?
ਮਿਸਤਰੀ ਬੁਲਾ ਕੇ।
ਲੈ ਤੁਰੋ।
ਐ ਪਾਣੀ ਕਿਉਂ ਖੜੂ?
ਓਏ ਮੀਂਹ ਜ਼ਿਆਦੇ ਆ ਗਿਆ, ਮਿੱਟੀ ਕੀ ਮਰੀ ਜਾਂਦੇ ਹੋ?
3 ਘੰਟੇ ਯਾਰ।
ਹੋਰ।
ਚਲਾ, ਤੇਰੇ ਥੱਪੜਾ ਚੱਲੂਗਾ।
ਉਹ ਚਿੱਟੀ ਟੀ-ਸ਼ਰਟ ਪਾ ਲਈ ਉਹਨੇ, ਮੈਲੀ ਹੋ ਜੂ ਯਾਰ।
ਚੱਲੀਏ।
ਨਾ ਨਾ, ਤੇਲ ਪਵਾਵਾਂਗੇ, ਚੱਲੀ ਜਾ।
ਨਾ ਨਾ, ਇੱਧਰ ਦਾ ਬਾਉ ਤੇਰੇ ਮੀਂਹ ਪਤਾ ਕਿੰਨਾ ਪਿਆ ਕੱਲ, ਚੱਕੜ ਹੋ ਰਿਹਾ ਹੋਊਗਾ।
ਗੱਡੀ ਲੈ ਜਾਵਾਂਗੇ।
ਚੱਲ ਤੋਰ ਮੋੜਦਾ ਲੈ ਇੱਕ ਵਾਰ।
ਹੈਗੀ ਗਰੀਬੀ ਆ ਰਹੀ ਹੈ, ਤੇਲ ਪਵਾਉਣ ਨੂੰ ਪੈਸੇ 3500 ਦਾ ਪਵਾਵਾਂਗੇ।
ਦੇਖ ਲਾ, ਉਹ 60,000 ਰੁਪਇਆ ਫੋਨ ਤੇ ਲਾਉਣ ਨੂੰ ਫਿਰਦਾ, ਗੱਡੀ 'ਚ ਪਾਉਣ ਨੂੰ ਤੇਲ ਨੂੰ ਕਹਿੰਦਾ ਪੈਸੇ ਨਹੀਂ।
ਆਪਾਂ ਵੀ ਲਾ ਦਈਏ ਇੰਡੀਕੇਟਰ ਹੈ।
ਲਓ ਜੀ, ਇਹ ਆ ਸਾਡੇ ਪਿੰਡ ਦੇ ਮੁੰਡੇ ਦੀ ਦੁਕਾਨ, ਜਿਹਦਾ ਨਾਮ ਹੈ ਗੋਰਾ, ਸ਼ਾਪ ਦਾ ਨਾਮ ਬਰਮਾ ਮੋਬਾਈਲ ਹੱਬ।
ਇਹ ਕੱਟਣ ਦੇ ਚਿੱਟੇ ਦੀ। ਹਾਂ
ਲੈ ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ
ਐਨ ਵਧੀਆ।
ਦੇ ਮੁੰਡੇ ਨੂੰ।
ਲੈ ਮੁੰਡੇ ਨੂੰ ਹੁਣ ਖੁਸ਼ ਕਰਕੇ ਤੋਰ ਦੇ ਉਰੋਂ।
ਐਨ ਚੰਗੀ ਤਰ੍ਹਾਂ।
ਇਹਦੇ ਡੈਡੀ ਨੇ ਦਿੱਤਾ ਸਾਨੂੰ ਕ੍ਰੈਡਿਟ ਕਾਰਡ, ਕਹਿੰਦਾ ਜੇ ਲੱਖ ਦਾ ਸਵੈਪ ਮਰਵਾ ਲਓ ਅੱਜ, ਠੀਕ ਆ।
ਹਾਂ, ਵਧੀਆ ਵਧੀਆ ਮੌਕੇ ਦੇਣਾ ਫਿਰ ਆਪਾਂ ਨੇ।
ਜਿਹੜਾ ਮਰਜ਼ੀ ਫੋਨ ਚੱਕੋ ਬਾਈ, ਮਿਲੂਗਾ ਉਰੋਂ। ਆਈਫੋਨ ਹੀ ਜ਼ਿਆਦੇ ਮਿਲਦੇ ਨੇ ਪਰ ਉਰੇ।
ਚਿੱਟਾ ਵਾਲਾ ਇਹ।
ਚਿੱਟਾ ਭਾਲਦਾ, ਕਾਲਾ ਭਾਲਦਾ, ਲੀਲਾ, ਲਾਲ, ਦੱਸ ਕਿਹੜਾ ਚਾਹੀਦਾ?
ਚਿੱਟਾ।
ਚਿੱਟਾ ਚਾਹੀਦਾ। ਦੇ ਬਾਈ ਚਿੱਟਾ ਫੋਨ ਮੁੰਡੇ ਨੂੰ।
ਚਿੱਟਾ ਦੇ ਦਿੰਦੇ ਆ, ਲਓ।
ਚੱਕ ਓਏ,
ਚੱਕ ਚਿੱਟਾ, ਖੁਸ਼ ਰਹਿ ਤੂੰ।
ਤੂੰ ਖੁਸ਼ ਰਹਿ, ਪੈਸੇ ਸਾਨੂੰ ਨਾਲ ਦੀ ਨਾਲ ਚਾਹੀਦੇ ਨੇ, ਪਰ ਦਾਰ ਦੂਰ ਬੰਦ ਆ ਉਰੇ, ਸਿੱਧੀ ਗੱਲ ਆ।
ਪੈਸੇ ਨਗਦ।
ਦੱਸ ਪੁੱਛ ਨੂੰ ਕੀ ਸਲਾਹ ਜੀ,
ਕੀ ਸਲਾਹ ਹੈ ਬਈ ਤੇਰੀ?
ਆ ਦੇਖ,
ਸਲਾਹ ਕੀ ਹੈ ਤੇਰੀ?
ਲੈਣਾ ਕਿ ਨਾ ਫੋਨ?
ਲਵਾਂਗੇ।
ਹਾਂ,
ਸਲਾਹ ਕੀ ਹੈ ਤੇਰੀ?
ਚਿੱਟਾ ਲਵਾਂਗੇ।
ਆ ਨਹੀਂ ਲੈਣਾ
ਚਿੱਟਾ ਬਈ, ਚਿੱਟਾ ਮੰਗਵਾ ਦੇ ਫਿਰ ਇਹਨੂੰ, ਚਿੱਟਾ ਕਹਿੰਦਾ ਤਾਂ।
ਚਿੱਟਾ। ਭੈਣ ਦਾ ਯਾਰ ਆਪਣੇ ਪਿੰਡ ਵਾਲੇ ਫੜੇ ਤਾਂ ਗਏ, ਹੁਣ ਚਿੱਟਾ ਕਿੱਥੋਂ ਮਿਲੂ?
ਸਹੀ ਗੱਲ।
ਉਹਨਾਂ ਤੋਂ ਦਵਾਉਂਦਾ ਪਹਿਲਾਂ ਤੈਨੂੰ ਕਿਲੋ ਲੈ ਲੈਂਦਾ ਜੀ। ਆ ਤੈਨੂੰ ਸੋਹਣਾ ਹੀ ਲੱਗਿਆ ਫੋਨ।
ਸੋਹਣਾ।
ਆ ਬਾਈਆਂ ਨੂੰ ਦਿਖਾ ਕੇ ਜੇ ਸੋਹਣਾ ਨਹੀਂ ਹੈਗਾ ਯਾਰ।
ਉਹਨਾਂ ਦਾ ਯਾਰ ਕਲਰ ਕਿੰਨਾ ਘੈਂਟ ਆ ਯਾਰ, ਕੰਚ ਵਰਗਾ ਯਾਰ ਪੀਸ ਆ ਯਾਰ, ਕਮਾਲ ਦੀ ਗੱਲ ਆ।
ਆ ਦੇਖੀ ਬਾਈ, ਆ ਸੋਹਣਾ ਨਹੀਂ ਹੈਗਾ ਯਾਰ।
ਪਰਪਲ ਚੱਲਦਾ
ਹਾਂ,
ਆਹ ਸੇਮ ਵਾਲਾ ਬਾਈ ਕੋਲ, ਉਹ ਦੇਖ ਲੈ ਨੀਲੇ ਰੰਗ ਦਾ।
ਨੀਲੇ ਰੰਗ ਦੇ।
ਹਾਂ ਓਏ, ਉਹ ਦੰਦ ਕਿਉਂ ਕੱਢੀ ਮੂਰੇ?
ਬਿੰਦਰ ਵਾਲਾ ਰੰਗ ਲੈਣਾ, ਬਿੰਦਰ ਵਾਲਾ ਰੰਗ ਇਹੋ ਜਿਹਾ ਲੈਣਾ,
ਮੇਰਾ ਵਾਲਾ ਉਹਦਾ ਚੋਟੀ ਦਾ ਦਿਖਾਈ ਮਾੜਾ ਜਿਹਾ ਚੱਕ
ਕਿਹੜਾ ਆਹ ਕਲਰ
ਆਹ ਰੰਗ
ਚੱਕ ਨੀਲਾ।
ਨਹੀਂ ਮਿਲਦਾ, ਇਹ ਤਾਂ ਬਿੰਦਰ ਸਰਦਾਰ ਨੇ ਆਨਲਾਈਨ ਮੰਗਾਇਆ ਸੀ।
ਆਹ ਲੈਣਾ ਮੈਂ ਤਾਂ।
ਇਹਦੇ ਇੱਕੇ ਬਣਿਆ ਦੀ ਉਹਦੀ ਲੈ ਲਿਆ ਆਪਾਂ, ਫਿਰ ਬੰਦ ਕਰਤੀ ਕੰਪਨੀ ਇਹਨੇ ਚੱਕ।
ਹੂੰ ਲੈ ਫੜ ਬਾਈ, ਚੱਕ ਵੈਸੇ ਗਿਣ ਗੋਰੇ,
ਸਟੋਰੀ ਪਾ ਦੀ ਇਹਦੀ, ਮੈਂਸ਼ਨ ਕਰਦੀ ਯਾਰ।
ਹੂੰ
ਚੱਕ ਹੱਥ ਮਾਰ ਕਰਾਂ ਤੂੰ ਵੀ ਕਿੰਨੇ ਨੇ
ਇਹ ਤਾਂ ਗਿਣ ਲਓ ਬਸ। ਆ ਗਏ, ਆ ਗਏ।
ਕਿੰਨੇ ਨੇ
ਦੱਸ ਬਿੰਦਰਾ।
ਹੋ ਗਿਆ ਕੰਮ
ਸਰਦਾਰ ਸਾਹਿਬ ਦਾ? ਆ ਕਿੰਨਾ
ਰੇਡ ਰੂਡ ਕਰਾਓ ਜੀ ਆ ਕੇ।
ਕਹਿੰਦਾ? 45 ਦਾ ਕੱਟ ਲੂ।
ਲੈ ਨੀਲਾ ਦਾ ਭੈਣ ਦਾ ਯਾਰ, ਇਹਦਾ ਫ੍ਰੀ ਚ ਨਹੀਂ ਲੈਂਦਾ ਕੋਈ।
ਰੇਟ ਦਾ ਹੋ ਗਿਆ ਬਾਈ ਨਾਲ।
ਹਾਂ, ਕਿੰਨੇ ਆ ਤੇਰੇ ਸਾਲ
ਪਾਰਟੀ ਜੋਗੇ ਛੱਡਤੇ, ਪਾਰਟੀ ਜੋਗੇ ਛੱਡਤਾ 2000, ਸਿੱਧੀ ਗੱਲ ਹੈ। 2000 ਛਡਾ ਲਿਆ ਸਿੱਧੀ।
ਕੀ ਦੇਖਿਆ ਨਾ ਡੱਬੇ।
ਡੱਬੇ ਨੇ ਗੱਤੇ ਦੇ ਵਿੱਚ ਫੋਨ।
47 ਹੋ ਗਿਆ। 45 ਹੋ ਗਿਆ। ਬਾਕੀ ਕਰ ਰਹੇ ਗੂਗਲ ਪੇ।
ਕਰਦੇ 11 ਕਰਦੇ।
ਨਾ ਹੋਣਾ ਆਹ ਕੰਮ ਕਰਦਾ ਯਾਰ।
ਇੰਨੇ ਤੱਕ ਮੇਰੀ ਗੱਲ ਸੁਣੋ, 2-300 ਗੱਲ ਤਾਂ ਸੁਣੋ।
ਪਹਿਲੇ ਡਾਂਗਾ ਪੈਣੀਆਂ ਇਹਨੂੰ ਪਹਿਲੀ। ਲੈ ਆਹ ਠੰਡੀ ਜੀ 58,000 ਦੀ।
ਬਿੰਦਰ, ਤੈਨੂੰ ਵੀ ਦਵਾ ਦਈਏ ਨਵਾਂ ਫੋਨ ਯਾਰ। ਹਾਂ। ਹੋਰ ਯਾਰ।
ਲੈ ਦੱਸ ਕਿੰਨੇ ਦੀ ਕਮਾਈ ਹੈ।
ਹੋਰ।
ਲਓ ਜੀ, ਮੁਬਾਰਕਾਂ ਤੁਹਾਨੂੰ, ਕੰਗ੍ਰੈਚੁਲੇਸ਼ਨ।
ਲਓ ਜੀ, ਬਹੁਤ ਬਹੁਤ ਮੁਬਾਰਕਾਂ। ਪੜਾਕਾ ਜਿਹਾ ਨਹੀਂ ਹੈਗਾ ਉਹ, ਪੜਾਕਾ ਜਿਹਾ ਪਾਉਂਦੇ ਆਪਾਂ ਕੰਗ੍ਰੈਚੁਲੇਸ਼ਨ ਵਾਲਾ।
ਉੱਥੇ ਪਾ ਦੇ ਬੈਗ ਚ ਤੇਰੇ ਚ।
ਪਹਿਲਾਂ ਤੇਰਾ ਦਾ ਡੱਬਾ ਦੇ ਕੇ ਜਾ, ਤੇਰਾ ਦਾ ਡੱਬਾ ਦੇ ਕੇ ਜਾ, ਇਹਦਾ ਡੱਬਾ ਰੱਖ।
ਆਹ ਕਰਤਾ 60,000 ਦਾ ਢੱਡਾ।
ਹੈ।
ਹਾਂ, ਆ ਜਿਹੜਾ ਤੈਂ ਦਿੱਤਾ 5000 ਦਾ।
ਉਹ ਮੈਂ ਕੋ ਦਿਨ ਲੈ ਰੱਖਾਂਗੇ ਵੀ।
ਦੋ ਦੋ ਰੱਖ ਲੈ।
ਰੱਖਣ ਨੂੰ ਕੀ ਹੈ, ਇਹ ਤਾਂ ਮਿੱਟੀ ਹੈ, ਛੱਡਦੇ ਬਾਹਰ। 5000 ਦਾ ਮੋਬਾਈਲ ਹੁੰਦਾ ਕੋਈ?
ਡੈਡੀ ਦੀ ਫੋਟੋ।
ਵਿੱਚ ਲੈਣ ਆਇਆ ਆ ਐਡਾ ਭੈਣ ਚੋਦ ਬਈ ਹਰਾਮੀ ਬੰਦਾ। ਫੋਨ ਸੁਣ ਤਾਂ ਲੈ, ਇਹਨੇ ਬੁੜੇ ਤੋਂ ਫੋਨ ਲੈਣਾ ਦੀ, ਬੁੜੇ ਦੀ ਫੋਟੋ ਲਾ ਕੇ ਰੱਖੀ ਇਹਨੇ, 10 ਦਿਨ ਹੋ ਗਏ।
5000 ਦਾ ਲੈਣਾ ਹੋਵੇ ਦੱਸ ਦਿਓ ਕਿਸੇ ਨੇ। ਹਾਂ।
ਹਾਂ, ਹੁਣ ਫੋਟੋ ਹਟਾਊਗਾ।
ਆਹ ਦੇਖ ਲਾ, 60,000 ਚ ਫੋਟੋ ਪੈ ਗਈ ਗੌਰੀ ਨੂੰ। ਇਹ ਐ ਲਾ ਰੱਖੀ ਦੀ ਉਹਦੀ।
ਚੱਲ ਨਾਲੇ ਊਂ ਵੀ ਜਿਹੜਾ ਇਹਨੇ ਫੋਨ ਲਿਆ
ਹੁਣ ਲੈ ਕਹਿ ਤਾਂ ਲਿਆ ਮੈਨੂੰ, ਕਹਿੰਦਾ ਅੱਜ ਫੋਨ ਲੈ ਲਿਆ, ਅੱਜ ਹੀ ਹਟਾ ਦੂੰ ਕਹਿੰਦਾ ਫੋਟੋ ਇਹਦੀ।
ਨਾ ਨਾ ਜੀ।
ਫੋਟੋ ਤਾਂ ਹਟਾ ਦੂ।
ਹਾਂ ਹਾਂ,
ਹੁਣ ਉਹਦਾ ਕਹਿੰਦਾ ਕਾਤੋਂ ਲਿਆ ਨੇ ਨਹੀਂ, ਮੈਂ PUBG 'ਚ ਮੇਰੀ ਗਰਾਰੀ ਭੰਨੂ।
ਉਹ ਤਾਂ ਬਹੁਤ ਵੀਡੀਓ ਪਾਈਏ ਬਾਈ, ਇਹਨਾਂ ਨੂੰ ਪੁੱਛ।
ਅੱਛਾ,
ਭਲਾ ਹੀ ਜੰਮ ਗਿਆ ਕੋਈ।
ਹਾਂ ਵੀ
ਖਰਚਾ।
ਇਹ 'ਚ ਵੀ ਮੂੰਹ ਕੁੱਟੂ, ਇਹ 'ਚ ਵੀ ਚਪੜੇ ਲਾਉਂ।
ਤੈਨੂੰ ਮੈਂ ਪੁੱਛਿਆ, ਤੇਰਾ ਮੁਕਾਬਲਾ ਕਰਨ ਨੂੰ ਫਿਰਦਾ ਇਹ ਇਹਦੇ ਨਾਲੇ ਫੋਨ ਛੋਟਾ।
ਹਾਂ, ਕਿਹੜੇ ਮਰਜ਼ੀ ਦੀ ਖੇਡਦਾ।
ਇੱਕ ਮਿੰਟ, ਮੈਂ ਹੁਣੇ ਹੁਣੇ ਕਰਦਾ ਸਾਰਾ ਪੇਸ। ਇਹ ਵੀਡੀਓ ਮੇਰੇ ਚ ਡਿਲੀਟ ਨਾ ਹੋਈਆਂ ਹੁਣ। ਮੈਂ ਡਿਲੀਟ ਕਰਦੇ, ਫੋਨ ਭਰ ਗਿਆ।
ਹੁਣ ਫੁੱਦੂ ਬਣਾਈ ਜਾਂਦਾ।
ਮਾਂ ਦੀ ਸੌ।
ਰੈਫਰੈਂਸ ਤੇ ਆਉਣਾ ਬਈ, ਕੁਛ ਰਿਆਇਤ ਕਰੇਗਾ ਬੰਦਿਆਂ ਨੂੰ?
ਡਿਸਕਾਊਂਟ ਮਿਲੂਗਾ ਜੀ ਤੁਹਾਡੇ ਨਾਮ ਤੇ ਜ਼ਰੂਰ।
ਤੇਰੇ ਸਾਥ ਕੇ ਹੋਏ ਲੈ ਪਹੁੰਚੋ ਬਈ ਉਰੇ ਆ ਕੇ ਮੈਨੂੰ ਫੋਨ ਲਾ ਲਿਆ ਕਰੋ, ਕੋਈ ਚੱਕਰ ਨਹੀਂ, ਲੈਸ ਲੁੱਸ ਮੈਂ ਆਪੇ ਹੀ ਕਰਾ ਦਿਆ ਕਰੂੰਗਾ।
ਨਾ ਬਸ ਕਹਿੰਦੇ ਪੰਕਜ ਬਾਕਸ ਤੇ ਪਿੰਦਰ ਸਰਦਾਰ ਕਹਿੰਦੀ ਦੇ ਦੀ।
ਠੀਕ ਹੈ।
ਆ ਖੜ ਜਾ।
ਲੈ ਪਿੰਡ 'ਚ ਤਾਂ ਪਤਾ ਗੋਰੇ ਹੀ ਲਾ ਦੂ ਵੀ ਲੈ ਲਿਆ ਭੈਣ ਚੋ 14 ਪ੍ਰੋ।
ਹਾਂ।
ਆ ਜਾ।
ਗਾਲਾਂ ਨਜ਼ਰ ਲਵਾ ਦੀ।
ਹੁਣ ਮੈਂ ਐ ਹੀ ਰੱਖਿਆ ਕਰਾਂ ਇਹਨੂੰ ਬਸ।
ਕਿਵੇਂ ਫੋਟੋ ਜਾਏ ਰੱਖਿਆ ਕਰੇਗਾ ਹੁਣ ਫੋਨ?
ਐ ਐ ਐ।
ਚੱਲ ਠੀਕ ਹੈ ਵੀਰੇ ਯਾਰ।
ਬਿੰਦਰ, ਕਿਹਦੀਆਂ ਅੱਖਾਂ ਫੁੱਟ ਗਈਆਂ ਜਿਹੜੀ ਤੇਰੇ ਨਾਲ ਚੈਟ ਤੇ ਲੱਗ ਰਹੀ ਹੈ? ਓਏ, ਸਨੈਪਚੈਟ ਤੇ ਜਗਦੇ ਨੇ ਬਈ ਇਹ ਵੀ ਸ਼ਿਕਾਰ ਹੈ।
ਡੂੰਗੀ ਗੱਲ ਚੱਲ ਰਹੀ ਹੈ, ਡੂੰਗੀ ਗੱਲ ਹੈ।
ਉਹਨੂੰ ਬੁਲਾ ਲਾ, ਮੇਰੀ ਗੱਲ ਸੁਣਨ ਵਾਲੇ ਆਉਂਦੇ ਹੋਏ ਅੱਖਾਂ ਬਣਾਤੀਆਂ ਉਹਨੇ ਮਿੱਟੀ ਚ, ਉਹਨੂੰ ਕਹ ਮੋਟਰਸਾਈਕਲ ਚਲਾ ਚੁੱਪ ਕਰਕੇ।
ਮੋਟਰ ਤਾਂ ਵੀ ਚਲਾ, ਪਹਿਲੇ ਸਾਡੇ 'ਚ ਵੀ ਤੇਲ ਪਾ, ਆਪਦੇ 'ਚ ਪਵਾ ਲਿਆ ਭੈਣ ਚੋਦ ਨੇ।
ਹਾਂ, ਅੱਛਾ, ਦਿਓ ਵਧਾਈਆਂ ਵੀਰ ਨੂੰ, ਭਰਾ ਸਾਡਾ 14 ਪ੍ਰੋ ਲੈ ਆਇਆ।
ਗੱਲ ਤਾਂ ਸੁਣ ਲਾ।
ਗੱਲ ਕਰਦਾ ਫੇਰ ਸੁਣਾਂਗੇ, ਪਹਿਲਾਂ ਜਾਣ ਸਾਰ
ਗੱਲ ਤਾਂ
ਉਹਦੇ
ਬਿਕਰਮ ਚ ਵੜਾ ਪਹਿਲਾਂ,
ਹੁਣ
ਪਹਿਲਾਂ ਉਹਦੇ ਉੱਥੇ ਚਲੋ।
ਠੀਕ ਆ ਨਾ?
ਰੈਸਟੋਰੈਂਟ 'ਚ ਸੁਣੀ ਜਾਊਗੀ।
ਉੱਥੇ ਲਾ ਸਾਡਾ 1000 1200 ਰੁਪਈਆ ਸਾਡੇ ਤੇ।
ਗਾੜ ਗੂੜ ਲਵਾ ਦੀ, ਚਲੋ।
ਕਿੱਥੇ ਉਹਦੇ ਲਵਾਉਣਾ ਗਾੜ ਤਾਂ
ਸੁਮਿਤਾ ਦੇ।
ਸਮੀਤ ਦੇ ਤਾਂ ਫੇਰ ਆਉਂਦੇ ਹੋਏ ਲਵਾਵਾਂਗੇ, ਪਹਿਲਾਂ ਇਹਨੂੰ ਕਹਿ ਪਾਰਟੀ ਕਰ।
ਨਹੀਂ ਨਹੀਂ,
ਪਹਿਲਾਂ ਪਾਰਟੀ।
ਹਾਂ, ਜਾਂ ਫਿਰ ਫੋਨ ਵੇਚ ਆਪਦਾ, ਸਾਨੂੰ ਤਾਂ ਪਾਰਟੀ ਚਾਹੀਦੀ ਜੇ ਫੋਨ ਵੇਚ ਕੇ ਦੇ।
ਪਾਰਟੀ ਕਰਦੇ ਆ ਤਾਂ ਲਵਾ ਦੋ। ਆ ਜਾ ਆ ਜਾ ਆ ਜਾ।
ਸਿੱਧੀ ਗੱਲ ਆ, ਚਲੋ ਓਏ
ਫਲੈਟਾਂ ਬਾਅਦ ਚੋਂ ਵੇਚਣ ਦੀਆਂ, ਪਹਿਲਾਂ ਸੁਣਾ।
ਚੱਲ ਬਿੰਦਰ।
ਗੋਰਾ ਫੋਨ ਵਧੀਆ ਦਿੰਦਾ ਹੈ।
ਹਾਂ ਹਾਂ ਹਾਂ, ਫ੍ਰੀ
ਜੇ ਕਿਸੇ ਨੇ ਲੈ ਕੇ ਆਉਣਾ, ਸਾਡਾ ਨਾਮ ਲਓ, ਜਾ ਕੇ ਫੋਨ ਤੁਹਾਨੂੰ ਮਿਲ ਜੂਗਾ।
ਕੋਈ ਬਿੰਦਰ ਸਰਦਾਰ
ਮਿਲੂਗਾ?
ਇੱਕ ਫੋਨ ਫ੍ਰੀ ਮਿਲੂਗਾ,
ਅੱਛਾ, ਇੱਕ ਨਾਲ ਇੱਕ ਫ੍ਰੀ ਹੈ, ਇੱਕ ਦੇ ਪੈਸੇ ਤੋਂ ਦੂਜਾ ਫ੍ਰੀ ਹੈ।
200 ਵਾਲਾ ਉਹ ਵੀ।
ਠੀਕ ਹੈ।
ਹਾਂ, ਬਾਕੀ ਡਰਦੇ ਉਰੇ ਆਪਾਂ ਨਹੀਂ, ਤਿੰਨ ਬੈਠੇ ਆ।
ਹਾਂ ਹਾਂ
ਠੀਕ ਹੈ, ਜੇ ਕੋਈ ਬੋਲੂ ਮੈਂ ਥਾਪੜੇ ਲਾ ਕੇ ਲੰਘਣਾ ਨਾ, ਬਾਅਦ ਚੋਂ ਸੰਭੀ ਜਾਇਓ।
ਹਾਂ, ਕੌਣ ਸਾਂਭੂ ਬਾਅਦ ਚੋਂ?
ਤੁਸੀਂ ਇਹ ਸੰਭੋਗੇ ਜਿਹੜਾ ਦੀ ਕਿਹੜਾ ਨਾ
ਨਾਮ ਲੈ, ਕੌਣ?
ਅਣਪਛਾਤੇ
ਭੁਪਿੰਦਰ ਸ਼ਰਮਾ
ਆਪ ਹੀ ਸਾਂਭੂ।
ਆਪੇ ਸੰਭੀ ਜਾਊਗੇ ਨਾ, ਮੈਂ ਥਾਪੜੇ ਲਾ ਕੇ ਲੰਘਣਾ ਵੀ ਲੰਘ ਗਿਆ।
ਠੀਕ ਹੈ।
ਹਾਂ, ਉਹ ਸਹੁਰੇ ਦੀ ਲਾਲ ਮਰੂਤੀ ਨੇ।
ਪੱਬਾ ਪੱਬਾ।
ਉਹ ਮਰੂਤੀ ਨਹੀਂ ਹੈਗੀ ਭੈਣ ਦੇ ਯਾਰੋ।
ਨੈਨੋ ਹੈ।
ਨੈਨੋ ਹੈ।
ਉਹ ਸਹੁਰੇ ਦੀ ਲਾਲ ਨੈਨੋ ਨੇ।
ਅੱਜ ਚੱਕੋ ਆ ਬਲਾਂਗਾ ਤੇਰਾ ਬਾਪ ਵਿਕਰਮ ਤਾਂ ਰੋਕ ਦੇ। ਅੱਛਾ, ਪਿੱਛੋਂ ਦੀ ਲੈ ਕੇ ਜਾਏਗਾ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ।
ਚਲੋ ਜੀ, ਚਲੋ ਚਲੋ। ਐ ਨਹੀਂ ਚੱਲਦੀ ਚਾਲ।
ਅੰਦਰ ਹੀ ਲੈ ਜਾਓ, ਅੰਦਰ ਲੈ ਜਾ, ਅੰਦਰ ਲੈ ਚੱਲ, ਲੈ ਚੱਲ, ਲੈ ਚੱਲ, ਚੱਲ।
ਬਾਹਰ ਚੱਲ, ਮੈਂ ਦੇਖੂੰਗਾ।
ਅੰਦਰ ਹੀ ਕਹਿੰਦਾ ਮੈਂ ਦੇਖ।